ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਸਮੇਂ ਦੇ ਲਈ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ facebook ਅਤੇ insta ਜਿਹੜੀਆਂ ਆਈਡੀਆਂ ਹੈਗੀਆਂ ਸੋਸ਼ਲ ਮੀਡੀਆ ਵਾਲੀਆਂ, ਉਹ ਬੰਦ ਕਰ ਦਿੱਤੀਆਂ ਗਈਆਂ। ਇਹ ਕਿਉਂ ਬੰਦ ਕੀਤੀਆਂ ਗਈਆਂ, ਇਹਨਾਂ ਦਾ ਹਜੇ ਪੁਖਤਾ ਜਾਣਕਾਰੀ ਨਹੀਂ ਆਈ। ਥੋੜ੍ਹੇ ਸਮੇਂ ਦੇ ਵਿੱਚ ਇਹ ਪੁਖਤਾ ਜਾਣਕਾਰੀ ਤੁਹਾਡੇ ਤੱਕ ਜ਼ਰੂਰ ਪਹੁੰਚ ਜਾਵੇਗੀ। ਔਰ ਵੇਖੋ ਤੁਸੀਂ, ਅੱਜ facebook ਤੇ insta ਬੰਦ ਹੋਈ ਹੈ, ਕਈਆਂ ਨੂੰ ਇਹ ਚਿੰਤਾ ਹੋ ਗਈ ਕਿ ਮੇਰੀ ਆਈਡੀ ਕਿਉਂ ਬੰਦ ਹੋ ਗਈ, ਐਸਾ ਕਿਉਂ ਹੋ ਗਿਆ, ਧੋਖਾ ਹੋ ਗਿਆ। ਪਰ ਜਦੋਂ ਤੁਸੀਂ ਇਸ ਪੱਖ ਨੂੰ ਛੱਡ ਕੇ ਤੁਸੀਂ ਥੋੜ੍ਹਾ ਜਿਹਾ ਇਸ ਪੱਖ ਨੂੰ ਵਿਚਾਰੋ ਕਿ ਤੁਸੀਂ ਆਪਣੇ ਪਰਿਵਾਰ ਦੇ ਨਾਲ ਕੁਝ ਸਮਾਂ ਗੁਜ਼ਾਰੋ, ਆਪਣੇ ਬੱਚਿਆਂ ਦੇ ਨਾਲ ਗੁਜ਼ਾਰੋ, ਕਿਉਂਕਿ ਅਸੀਂ ਫੋਨਾਂ ਦੇ ਵਿੱਚ ਇੰਨੇ ਖੁੱਭ ਗਏ ਹਾਂ, ਸੋਸ਼ਲ ਮੀਡੀਆ ਦੇ ਵਿੱਚ ਅਸੀਂ ਇੰਨੇ ਖੁੱਭ ਗਏ ਹਾਂ ਕਿ ਅਸੀਂ ਆਪਣੇ ਪਰਿਵਾਰਾਂ ਨੂੰ ਟਾਈਮ ਦੇਣਾ ਬੰਦ ਕਰ ਦਿੱਤਾ। ਅਤੇ ਮੈਨੂੰ ਲੱਗਦਾ ਵੀ ਸਾਨੂੰ ਇਸ ਗੱਲ ਤੋਂ ਸਿੱਖਣਾ ਚਾਹੀਦਾ। ਔਰ ਇੱਕ ਸਮੇਂ ਦੇ ਲਈ ਜੇ ਇਹ ਸੋਚੀਏ ਵੀ ਮੰਨ ਲਓ ਵੀ facebook ਚੱਲੇ ਹੀ ਨਾ ਸਾਰੀ ਜ਼ਿੰਦਗੀ, ਤਾਂ ਤੁਹਾਨੂੰ 10-15 ਮਿੰਟ ਬਾਅਦ ਆਪਣੇ ਆਪ ਲੱਗਣ ਲੱਗ ਜਾਏਗਾ ਕਿ ਕੋਈ ਗੱਲ ਨਹੀਂ, ਜੇ ਨਾ ਚੱਲੇ ਤਾਂ ਕੋਈ ਦਿੱਕਤ ਨਹੀਂ ਹੈ, ਵੀ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਫਿਰ ਅਸੀਂ ਆਪਣੇ ਪਰਿਵਾਰਾਂ ਨੂੰ ਟਾਈਮ ਦੇ ਸਕਦੇ ਹਾਂ, ਆਪਣੇ ਬੱਚਿਆਂ ਨੂੰ ਟਾਈਮ ਦੇ ਸਕਦੇ ਹਾਂ ਔਰ ਆਪਣੀਆਂ ਜਿਹੜੀਆਂ ਆਉਣ ਵਾਲੀਆਂ ਪਲੈਨਿੰਗਾਂ ਏ, ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਹਾਂ। ਔਰ ਸਾਨੂੰ ਇਹਦੇ ਤੋਂ ਥੋੜ੍ਹਾ ਜਿਹਾ ਕਿਨਾਰਾ ਵੀ ਕਰਨਾ ਚਾਹੀਦਾ। ਜਿਹੜੀ ਚੀਜ਼ ਸਾਨੂੰ ਆਪ ਛੱਡਣੀ ਚਾਹੀਦੀ ਆ, ਅਤੇ ਮੈਨੂੰ ਲੱਗਦਾ ਵੀ ਉਹ facebook ਨੇ ਆਪ ਇਹ ਚੀਜ਼ ਛਡਾ ਕੇ ਤੁਹਾਨੂੰ ਇਹ ਦੱਸ ਦਿੱਤਾ ਕਿ ਤੁਸੀਂ ਇਸ ਚੀਜ਼ ਤੋਂ ਥੋੜ੍ਹੇ ਜਿਹੇ ਦੂਰ ਹੋ ਕੇ ਦੇਖੋ, ਤੁਹਾਨੂੰ ਬੜਾ ਜ਼ਿੰਦਗੀ ਜੀਣ ਦਾ ਮਜ਼ਾ ਆਏਗਾ, ਤੁਹਾਨੂੰ ਬੜਾ ਅੱਛਾ ਲੱਗੇਗਾ। ਸੋ ਇਸ ਕਰਕੇ ਬੇਨਤੀ ਕਰਦੇ ਹਾਂ ਕਿ ਥੋੜ੍ਹਾ ਜਿਹਾ ਸਮਾਂ ਆਪਣੇ ਪਰਿਵਾਰਾਂ ਨੂੰ ਦਿਓ, ਬਹੁਤ ਵਧੀਆ ਲੱਗੇਗਾ। ਕਿਉਂਕਿ ਮੈਨੂੰ ਲੱਗਦਾ ਕਿ ਇਹ facebook ਵਾਲੇ ਵੀ ਚਾਹੁੰਦੇ ਆ ਅਤੇ ਵੀ ਕਿਉਂ ਨਾ ਆਪਾਂ ਇੱਕ ਦੂਜੇ ਤੋਂ ਜਿਹੜੇ ਦੂਰ ਹੋ ਗਏ ਸੀ, ਜਿਹੜੇ ਅਸੀਂ ਫੋਨ ਵਿੱਚ ਹੀ ਫਸੇ ਰਹਿੰਦੇ ਸੀ, ਸਾਨੂੰ ਥੋੜ੍ਹਾ ਜਿਹਾ ਸਮਾਂ ਆਪਣੇ ਪਰਿਵਾਰਾਂ ਨੂੰ ਜ਼ਰੂਰ ਦੇਣਾ ਚਾਹੀਦਾ। ਸੋ ਇਸ ਕਰਕੇ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਤੁਸੀਂ ਇਸ ਗੱਲ ਦਾ ਜ਼ਰੂਰ ਖਿਆਲ ਰੱਖੋ ਕਿ ਜਿਹੜੀਆਂ facebook ਤੇ insta ਅੱਜ ਬੰਦ ਕਰ ਦਿੱਤੀ ਗਈ ਹੈ, ਬਹੁਤ ਚੰਗੀ ਗੱਲ ਹੈ। ਸੋ ਇਸ ਕਰਕੇ ਬੇਨਤੀ ਕਰਦੇ ਹਾਂ ਕਿ ਬਹੁਤ ਚੰਗੀ ਗੱਲ ਹੈ, ਸਾਨੂੰ ਥੋੜ੍ਹਾ ਜਿਹਾ ਸਮਾਂ ਆਪਣੇ ਪਰਿਵਾਰਾਂ ਨੂੰ ਜ਼ਰੂਰ ਦੇਣਾ ਚਾਹੀਦਾ। ਸੋ ਇਸ ਕਰਕੇ ਇੰਜੋਏ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।